ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਗੋਦੇ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਤਿੰਨ ਨਗ ਆ ਜੀ, ਇੱਕ ਸੂਇਆ ਸਵਾਇਆ, ਇੱਕ ਤੋਕੜ ਗੱਬਣ ਤੇ ਇੱਕ ਗੱਬਣ। ਡਿਟੇਲ ਬਾਈ ਤੋਂ ਲੈ ਕੇ ਦਿੰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਗਦੀਪ ਸਿੰਘ ਹੈ ਜੀ, ਪਿੰਡ ਗੋਦੇ ਵਾਲਾ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਬਾਹਠ ਅੱਠ ਇਕੱਤੀ ਸੰਤਾਲੀ ਤਿੰਨ ਉੱਨੀ।
ਠੀਕ ਹੈ ਵੀਰੇ, ਤਿੰਨ ਨਗ ਆ ਜੀ ਅੱਜ।
ਹਾਂ, ਤਿੰਨ ਨਾਲ।
ਇੱਕ ਨੰਬਰ ਸੂਈ ਸਵਾਈ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਜੀ?
ਸੂਆ ਪਹਿਲਾ ਸੂਈ ਵੀ ਆ ਜੀ।
ਦੰਦੋ ਜੀ?
ਦੰਦੋਂ ਮੇਰੇ ਹਿਸਾਬ ਨਾਲ ਛੇ ਦੰਦ ਆ।
ਠੀਕ ਆ ਜੀ।
ਹਾਂ।
ਤੇ ਕਦੋਂ ਸੂਈ ਹੈ ਵੀਰੇ?
ਇਹਨੂੰ ਸੂਈ ਨੂੰ ਚੌਥਾ ਦਿਨ ਅੱਜ, ਵੱਛਾ ਮਗਰ ਆ, ਵੱਛਾ।
ਬੱਚਾ ਕੀ ਆ? ਜੇਰ ਦੀ ਗਾਰੰਟੀ ਹੈ ਜੀ?
ਹਾਂ, ਜੇਰ ਦੀ ਗਾਰੰਟੀ ਆ ਫੁੱਲ।
ਠੀਕ ਹੈ।
ਅੱਜ ਦੁੱਧ ਇਹਦੇ ਥੱਲੇ ਗਿਆਰਾਂ ਕਿਲੋ ਤਿਆਰ ਆ, ਠੀਕ ਆ।
ਜੋ ਹਾਂ, ਦੋ ਟਾਈਮ, ਚਾਰ ਟਾਈਮ।
ਦਸ ਕਿਲੋ ਕੋਈ ਮੰਨ ਕੇ ਲੈ, ਭਾਵੇਂ ਛੇ ਟਾਈਮ ਮਿਲਕਿੰਗ ਕਰ ਲਵੇ, ਜੈਲੀ ਇੰਨੀ ਆ ਲੈ, ਨਾ ਹੀ ਬਹਿ ਜਾ।
ਠੀਕ ਆ, ਠੀਕ ਆ। ਤੋਰ ਦੀ ਵੀਰੇ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਪਹਿਲਾ, ਦੰਦੋ ਬਾਈ ਦੱਸਦਾ ਕਿ ਛੇ ਦੰਦ ਆ ਜੀ। ਬੱਚਾ ਮਗਰ ਆ ਜਾਂਦਾ ਜੀ ਵੱਛਾ।
ਵੱਛਾ।
ਜੇਰ ਦੀ ਕੰਪਲੀਟ ਆ। ਦੁੱਧ ਗਿਆਰਾਂ ਹੀ ਹੋਊਗਾ ਜੀ, ਤੁਸੀਂ ਦਸ ਮੰਨ ਕੇ ਆ ਜਾਓ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਬਾਕੀ ਚਾਰ ਹੀ ਥਣ, ਫੋੜ ਛਾਂਕ ਭੋਰਾ ਵੀ ਨਹੀਂ ਜੀ। ਸੋਹਣਾ ਫਿਟਨੈਸ ਵਾਲਾ ਹਵਾਨਾ ਜੀ। ਜਰਸੀ 'ਚ ਪੈ ਜਾਂਦੀ ਆ, ਦੁੱਧ ਚੰਗਾ ਹੋਊਗਾ, ਫੈਟ ਆਊ ਸੰਗ ਨਹੀਂ। ਬਾ ਮੋੜ ਲਿਆ ਵੀਰੇ, ਕੋਈ ਗੱਲ ਨਹੀਂ। ਠੰਡੀ ਸੀਲ ਦੀ ਫੁੱਲ ਗਾਰੰਟੀ ਹੈ ਜੀ?
ਹਾਂ ਹਾਂ, ਫੁੱਲ ਗਾਰੰਟੀ ਵੀਰੇ, ਭਲਾ ਹੀ ਪਏ ਆ।
ਠੀਕ ਹੈ ਜੀ। ਇਹਦੀ ਜਾਇਜ਼ ਜੀ ਡਿਮਾਂਡ ਜਿਹੜੇ ਲੈਣਾ ਹੀ ਆ ਵੀਰੇ, ਉਹੀ ਦੱਸਿਓ, ਯੈਸ ਨੋ ਜੀ।
ਜਿਸ ਨੂੰ ਸੰਤਾਲੀ ਹਜ਼ਾਰ ਰੁਪਇਆ ਲੈਣਾ।
ਹਾਂਜੀ। ਹੋ ਜੂ ਮਾਨਤਾਨ ਮਾੜਾ?
ਹਾਂ, ਮਾਨ ਤਾਨ ਕਰਦਾ ਜੀ।
ਠੀਕ ਆ। ਯੈਸ ਨੋ ਬਾਈ ਕਹਿੰਦਾ ਸੰਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ ਜੀ, ਥੋੜਾ ਘਣਾ ਮਾਣ ਤਾਣ ਵਿੱਚੋਂ ਹੋ ਜਾਊਗਾ ਜੀ। ਚੰਗੀ ਆ ਵੈੜ ਵੀਰੇ, ਫਿਟਨੈਸ ਵਾਲੇ ਹਵਾਨਾ, ਬਾਕੀ ਚਵਾਈ ਦੀ ਇੱਕ ਨੰਬਰ ਆ ਬਾਈ।
ਵੀਰੇ ਮੈਂ ਕਹਿੰਦਾ ਧਾਰਾ ਵੀ ਮਾਰ ਦਿੰਦੇ ਜੇ ਕਹੇਗਾ।
ਬਾ ਕੋਈ ਗੱਲ ਨਹੀਂ ਜੀ।
ਹਾਂ
ਸੰਤਾਲੀ ਹਜ਼ਾਰ ਛੋਟਾ ਜਿਹਾ ਭਾਈ ਆ ਜੀ, ਉਹਦੇ ਚੋਂ ਵੀ ਬਾਈ ਕਹਿੰਦਾ ਆਏ ਗਏ ਵੀਰ ਦਾ ਮਾਣ ਤਾਣ ਕਰ ਦਾਂਗੇ। ਬਾਕੀ ਵੀਰੇ ਗਰਮੀਆਂ ਦਾ ਤੋਹਫਾ, ਗਰਮੀ ਕਰਮ ਵਾਲੀ ਘੱਟ ਮਨਾਊਗੀ ਜੀ।
ਰੜਾ ਨਿਆਣਾ ਲਾਉਣਾ ਲਾਲਾ, ਨਹੀਂ ਲਾਉਣਾ ਨਾ ਲਾ।
ਇੰਨੀ ਜੈਲੀ ਆ ਜੀ। ਠੀਕ ਆ ਵੀਰੇ।
ਹਾਂ, ਲਾਉਣਾ ਲਾਲਾ ਲੈ, ਤੇਰੇ ਸਾਹਮਣੇ ਬਹਿ ਜਾਂਦੇ ਥੱਲੇ ਲੈ, ਦੂਰੀ ਵਾਰ ਵੀ ਬਹਿ ਗਿਆ, ਭਲਾ ਪੁੱਠੀ ਸਾਈਡ ਬੈਠਾ ਰਹਿ ਲੈ, ਜਿਵੇਂ ਮਰਜ਼ੀ ਬੈਠਾ ਰਹਿ ਲੈ, ਕੋਈ ਵਾਸਤਾ ਹੀ ਨਹੀਂ ਇਹਨੂੰ ਵਿਚਾਰੀ ਨੂੰ ਕਰਮਾਂ ਵਾਲੀ ਨੂੰ।
ਠੀਕ ਆ, ਠੀਕ ਆ ਜੀ। ਠੀਕ ਆ, ਓਕੇ ਜੀ। ਠੀਕ ਆ। ਦੋ ਨੰਬਰ ਨਗ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹਦਾ ਸੂਆ ਪਹਿਲਾ, ਦੰਦੋਂ ਦੋ ਦੰਦ ਆ, ਹਜੇ ਹੋਈ ਨਹੀਂ।
ਠੀਕ ਆ। ਦੰਦੋ ਜੀ? ਠੀਕ ਆ।
ਹਾਂ, ਕੋਈ ਆਪਾਂ ਚੈੱਕ ਹੀ ਕਰਾ ਦਿੰਨੇ ਤੈਨੂੰ, ਖੜ ਜਾ ਇੱਕ ਮਿੰਟ।
ਗਾਰੰਟੀ ਆ ਜੀ? ਠੀਕ ਆ। ਲਓ ਜੀ, ਕਰੋ ਚੈੱਕ।
ਆਵੇ, ਠੀਕ ਹੈ ਨਾ?
ਓਕੇ ਆ ਵੀਰੇ। ਠੀਕ ਆ। ਕਿੰਨਾ ਸਮਾਂ ਲੈਂਦੀ ਹੈ ਜੀ?
ਹਫਤਾ ਲੈ ਜੇ, ਦਸ ਦਿਨ ਲੈ ਜੇ, ਠੀਕ ਆ।
ਠੀਕ ਆ,
ਇਹ ਕਰਮਾਂ ਤੇ ਹੁੰਦਾ ਨਾ, ਦੋ ਦਿਨ ਪਹਿਲਾਂ ਵੀ ਸੂ ਸਕਦਾ ਪਸ਼ੂ, ਦੋ ਦਿਨ ਵੱਧ ਵੀ ਲੈ ਸਕਦਾ।
ਇਹ ਕਰਮਾਂ ਤੇ ਜੀ। ਠੀਕ ਆ, ਥਣਾਂ ਦੀ ਗਾਰੰਟੀ ਆ?
ਮੈਂ ਕਹਿੰਦਾ ਸਾਰੇ ਪਾਸਿਓਂ ਗਰੰਟੀ ਆ ਫੁੱਲ।
ਠੀਕ ਆ ਜੀ। ਸੋਹਣਾ ਥਣਾਂ ਦਾ ਸਾਈਜ਼, ਕੱਲਾ ਕੱਲਾ ਨਿਖੜਵਾ, ਰੰਗ ਪ੍ਰਿੰਟ ਦੀ ਵੀ ਕਰਮ ਵਾਲੀ ਚੰਗੀ ਆ ਜੀ ਮੂੰਹ।
ਪਿਓਰ ਆ, ਪਿਓਰ ਐਚ ਐਫ ਆ। ਜਿਹੜਾ ਇਹਦਾ ਰਿਕਾਰਡ ਪੂਰਾ ਵਾ ਆਪਣੇ ਕੋਲ, ਬਿਆਲੀ ਲੀਟਰ ਇਹਦੀ ਮਾਂ ਨੇ ਦੁੱਧ ਚਵਾਇਆ ਵਾ।
ਠੀਕ ਆ। ਠੀਕ ਆ ਜੀ।
ਠੀਕ ਆ, ਆਪਣੇ ਰਿਸ਼ਤੇਦਾਰਾਂ ਕੋਲੋਂ ਆਈ ਆ।
ਠੀਕ ਆ। ਠੀਕ ਆ ਜੀ।
ਠੀਕ ਆ, ਹੁਣ ਇਹਦੀ ਮਾਂ ਸਾਢੇ ਚਾਰਾਂ ਮਹੀਨਿਆਂ ਦੀ ਗੱਭਣ ਆ।
ਠੀਕ ਆ।
ਠੀਕ ਆ, ਹੁਣ ਵੀ ਉਹਦੇ ਥੱਲੇ ਵੀਹ ਪਲੱਸ ਚੱਲੀ ਜਾਂਦਾ ਦੁੱਧ।
ਠੀਕ ਆ ਜੀ। ਜਾਣੀ ਚੰਗੀ ਮਿਲਕ ਰਿਕਾਰਡ ਆ ਜੀ ਇਹਦੀ ਮਦਰ ਦਾ ਜੀ।
ਹਾਂ, ਆਈ ਆ ਲੈ, ਰੱਸਾ ਸੱਟ ਕੇ ਭਲਾ ਐ ਬਹਿ ਜਾ ਲੈ।
ਠੀਕ ਆ ਵੀਰੇ। ਠੀਕ ਆ ਜੀ।
ਐ ਨੀ ਗਾ ਵਿਚਾਰੀ ਕਰਮਾਂ ਵਾਲੀ ਕੋਈ ਤੰਗ ਫੰਗ ਕਰੂਗੀ ਲੈ।
ਠੀਕ ਆ ਜੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਬਾਦਲ ਸਕੀਮ ਇਕਵੰਜਾ ਹਜ਼ਾਰ।
ਕਿੰਨੀ ਜੀ? ਹੋ ਜੂ ਥੋੜਾ ਕਨਾ?
ਹਾਂ, ਕਰਾਂਗੇ ਜ਼ਰੂਰ।
ਠੀਕ ਹੈ ਜੀ। ਇਕਵੰਜਾ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਦੇ ਦਾਂਗੇ ਥੋੜਾ।
ਜੈਲੀ ਜੂਲੀ ਬਹੁਤ ਆ, ਹਜੇ ਸੁਣਦੀ ਨਹੀਂ ਆ।
ਠੀਕ ਆ।
ਹਾਂ, ਹਫ਼ਤਾ ਲੈ ਜੇ, ਦਸ ਦਿਨ ਲੈ ਜੇ, ਜਾਣੀ ਕਿ ਬਾਈ ਨੇ ਦਸ ਦਿਨ ਦੱਸਿਆ ਵਾ ਤੇ ਦਸ ਦਿਨ ਪਏ ਆ ਹਜੇ।
ਠੀਕ ਆ। ਠੀਕ ਆ ਜੀ। ਦਸ ਦਿਨ ਪਏ ਆ ਹਜੇ।
ਹਾਂ, ਜੈਲੀ ਇੰਨੀ ਆ ਲੈ, ਭਲਾ ਬੈਠਾ ਰਹਿ, ਬੱਚੀ ਦਾ ਅੰਤ ਹੀ ਨਹੀਂ ਕੋਈ।
ਠੀਕ ਹੈ ਵੀਰੇ। ਠੀਕ ਹੈ ਜੀ। ਤੇ ਤਿੰਨ ਨੰਬਰ ਨਗ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਸੂਆ ਵੀਰੇ ਅਗਲੇ ਦਾ ਦੂਜਾ ਦੱਸ ਦੇ, ਆਪਾਂ ਤੀਜਾ ਮੰਨ ਕੇ ਲਈ ਆ।
ਹੂੰ। ਠੀਕ ਆ। ਕਿੰਨੇ ਸਮੇਂ ਦੀ ਗੱਭਣ ਆ ਜੀ?
ਠੀਕ ਆ ਵੀਰੇ, ਇਹਦੇ ਰਹਿ ਗਏ ਦਿਨ ਵੀਹ।
ਡੇਟ ਮੁਤਾਬਕ।
ਹਾਂ, ਦੁੱਧੋਂ ਡਰਾਈ ਆ, ਵੀਹ ਦਿਨ ਰਹਿ ਗਏ ਇਹਦੇ।
ਠੀਕ ਆ।
ਠੀਕ ਆ, ਤੀਜਾ ਸੂਆ ਆਪਾਂ ਤੀਜਾ ਮੰਨ ਕੇ ਲਈ ਆ, ਅਗਲਾ ਤੀਜਾ ਹੀ ਮੰਨੇ।
ਠੀਕ ਆ।
ਠੀਕ ਆ, ਥਣਾ ਥੁਣਾ ਲਿਓ ਯਾਰ, ਆਪਣੇ ਪਸ਼ੂ ਅੱਗੇ ਵੀ ਤੂੰ ਵੀਡੀਓ ਪਾਉਣਾ।
ਥਣਾਂ ਦੀ ਗਾਰੰਟੀ ਆ ਜੀ? ਠੀਕ ਆ।
ਠੀਕ ਆ ਨਾ, ਥਣਾ ਲਿਓ ਨਹੀਂ ਆਪਣਾ ਪਸ਼ੂ ਮਾੜਾ।
ਠੀਕ ਆ ਵੀਰੇ।
ਕੱਢ ਦੇ ਹੁਣ ਰੱਸਾ, ਕਰਮਾਂ ਵਾਲੀ ਇਹ ਕਿੱਧਰ ਤੁਰ ਗਈ।
ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੱਥੀ ਜਵਾਈ ਵਾਲਾ ਥਾਣਾ ਜੀ।
ਮੈਂ ਪੰਦਰਾਂ ਕਿਲੋ ਦੁੱਧ ਦੇਣਾ ਬੈੜ ਨੇ।
ਠੀਕ ਆ ਵੀਰੇ।
ਹਾਂ,
ਤਿਆਰੀ ਸ਼ੁਰੂ ਕਰਤੀ ਆ ਕਰਮ ਵਾਲੀ ਨੇ, ਵੀਹ ਦਿਨ ਹਜੇ ਡੇਟ ਮੁਤਾਬਕ ਪਏ ਆ ਜੀ। ਵੀਹ ਦਿਨਾਂ ਤੱਕ ਤਾਂ ਪੂਰਾ ਸੋਹਣਾ ਹਵਾਨਾ ਤਿਆਰ ਕਰ ਲੂਗੀ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ। ਮੋੜ ਲਈ ਵੀਰੇ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਕੱਚੀ ਕੱਚੀ ਦੀ ਡਿਮਾਂਡ ਇਹਦੀ ਉਨਤਾਲੀ ਹਜ਼ਾਰ ਰੁਪਈਆ ਜੀ।
ਠੀਕ ਆ। ਜੇ ਕੋਈ ਜੋੜਾ ਲੈ ਜੇ ਸੱਜਣ ਕੋਈ ਜੀ?
ਮੈਂ ਕਹਿੰਦਾ ਜੇ ਤਿੰਨੇ ਲੈ ਜੂ ਤਾਂ ਵੀ ਮਾਨ ਤਾਣਾ, ਜੇ ਜੋੜਾ ਲੈ ਜੂ ਤਾਂ ਵੀ ਮਾਨ।
ਠੀਕ ਆ। ਉਨਤਾਲੀ ਹਜ਼ਾਰ ਰੁਪਈਆ ਬਾਈ ਕਹਿੰਦਾ ਇਹਦੀ ਡਿਮਾਂਡ ਆ। ਜੇ ਕੋਈ ਤਿੰਨੇ ਲੈ ਜੂ ਤਾਂ ਮਾਣ ਤਾਣ ਪੂਰਾ ਜ਼ਿਆਦਾ ਹੋ ਜਾਊਗਾ। ਬਾਕੀ ਨਗ ਵੀਰੇ ਤਿੰਨੇ ਹੀ ਚੰਗੇ ਆ। ਜਿਹਨੂੰ ਵੀ ਕੋਈ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।